ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਨੇ ਵਾਲਾ ਕੁਲਦੀਪ ਸਿੰਘ ਬਰਾੜ ਹੁਣ ਕਿਸ ਹਾਲ 'ਚ ਹੈ, ਜ਼ਿੰਦਗੀ ਕਿਸ ਤਰ੍ਹਾਂ ਗੁਜ਼ਰਨ ਡਈ ਹੈ ਔਰ ਉਸ ਹਮਲੇ ਦੀ ਕਿੱਡੀ ਵੱਡੀ ਸਜ਼ਾ ਮਿਲੀ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਔਰ ਜਿਨ੍ਹਾਂ ਨੇ Guru Sahib ਦੇ ਨਾਲ ਮੱਥਾ ਲਾਇਆ, ਉਹਨਾਂ ਦੀ ਅੱਜ ਹਾਲਤ ਕੀ ਹੈ, ਇਹ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਨਾਲ ਹੀ ਨਾਲ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਉਹ ਲੀਡਰ ਜਿਹੜੇ ਹਾਲੇ ਵੀ ਸ਼੍ਰੀ ਅਕਾਲ ਤਖਤ ਦੇ ਨਾਲ ਮੱਥਾ ਲਾਈ ਬੈਠੇ ਨੇ ਔਰ ਆਪਣੇ ਆਪ ਨੂੰ ਪੰਜਾਬ ਦੇ ਲੀਡਰ ਦੱਸਦੇ ਨੇ, ਅੱਜ ਤੁਹਾਨੂੰ ਇੱਕ ਨਿਰਪੱਖ ਕਰਾਂਗੇ ਕਿ ਉਸ ਬੰਦੇ ਦਾ ਕੀ ਬਣਿਆ ਜਿਹਨੇ ਇੰਦਰਾ ਗਾਂਧੀ ਦੇ ਸਮੇਂ ਅਕਾਲ ਤਖਤ ਤੇ ਅਟੈਕ ਕਰਨ ਦੇ ਵਿੱਚ ਪਹਿਲ ਦੇ ਆਧਾਰ ਤੇ ਹਮਲਾ ਕਰ ਦਿੱਤਾ ਸੀ। ਤਾਂ ਹੁਣ ਬਲੂ ਸਟਾਰ ਤੋਂ ਲੈ ਕੇ ਬਾਦਲਾਂ ਤੱਕ ਦੀ ਕਹਾਣੀ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਯਾਨੀ ਇੰਦਰਾ ਗਾਂਧੀ ਵੇਲੇ ਕੁਲਦੀਪ ਸਿੰਘ ਬਰਾੜ ਇੱਕ ਬਹੁਤ ਵੱਡੇ ਆਫੀਸਰ, ਜਿਨ੍ਹਾਂ ਨੇ ਅਕਾਲ ਤਖਤ ਦੇ ਉੱਤੇ ਹਮਲਾ ਕਰਨ ਦੀ ਪਹਿਲ ਦੇ ਆਧਾਰ ਤੇ ਕੋਸ਼ਿਸ਼ ਕੀਤੀ ਔਰ ਅਕਾਲ ਤਖਤ ਨੂੰ ਢਾਹ ਦਿੱਤਾ ਗਿਆ। ਔਰ ਉਸ ਦੇ ਨਾਲ ਹੀ ਨਾਲ ਪੰਜਾਬ ਦੇ ਅੰਦਰ ਉਸ ਵਕਤ ਸਰਕਾਰ ਕਿਹਦੀ ਹੈ? ਅਕਾਲੀਆਂ ਦੀ ਸਰਕਾਰ। ਅਕਾਲੀਆਂ ਦੀ ਸਰਕਾਰ ਹੁੰਦੀ ਹੈ ਪੰਜਾਬ ਦੇ ਅੰਦਰ ਔਰ ਉਹਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਵੀ ਸ਼ਮੂਲੀਅਤ ਇਹਦੇ ਵਿੱਚ ਹੀ ਮੌਜੂਦ ਸੀ। ਜਦੋਂ ਪੰਜਾਬ ਦੇ ਵਿੱਚ ਇੰਦਰਾ ਗਾਂਧੀ ਦੁਆਰਾ ਇਹ ਅਟੈਕ ਕਰਵਾਇਆ ਗਿਆ, ਤੁਹਾਨੂੰ ਲੱਗਦਾ ਕਿਸੇ ਨੂੰ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਪੁੱਛੇ ਉਹ ਅਟੈਕ ਹੋਇਆ ਹੋਵੇ? ਔਰ ਅੱਜ ਮੈਂ ਤੁਹਾਨੂੰ ਇੱਕ ਸਬੂਤ ਦਿਖਾਉਣ ਜਾ ਰਿਹਾ ਕੁਲਦੀਪ ਸਿੰਘ ਬਰਾੜ ਦਾ, ਜਿਨ੍ਹਾਂ ਨੇ Guru Sahib ਦੇ ਨਾਲ ਮੱਥਾ ਲਾਇਆ, ਉਹਦੀ ਹਾਲਤ ਕੀ ਹੈ ਇਹ ਜਰਾ ਸਮਝ ਲੈਣ ਸਾਡੇ ਪੰਜਾਬ ਦੇ ਲੀਡਰ। ਉਸ ਤੋਂ ਬਾਅਦ ਹੀ ਅਕਾਲ ਤਖਤ ਦੇ ਨਾਲ ਮੱਥਾ ਲਾਉਣ ਦੀ ਔਰ ਉੱਥੋਂ ਦੀ ਗੋਲਕਾਂ ਦਾ ਜਿਹੜਾ ਪੈਸਾ ਉਹ ਖਾਣ ਦੀ ਕੋਸ਼ਿਸ਼ ਕਰਨ। ਤਾਂ ਹੁਣ ਕੁਲਦੀਪ ਸਿੰਘ ਬਰਾੜ ਆਪਣੇ ਸਮੇਂ ਦੇ ਬਹੁਤ ਵੱਡੇ ਆਫੀਸਰ, ਜਿਨ੍ਹਾਂ ਨੇ ਅਕਾਲ ਤਖਤ ਨੂੰ ਢਵਾਇਆ, ਇੰਦਰਾ ਗਾਂਧੀ ਦੀ ਉਹਦੇ ਵਿੱਚ ਸਭ ਤੋਂ ਵੱਡੀ ਮੌਜੂਦਗੀ ਸੀ। ਔਰ ਨਾਲ ਹੀ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਟੈਲੀਫੋਨ ਇਧਰੋਂ ਪੰਜਾਬ ਦੇ ਅੰਦਰੋਂ ਜਾਂਦੇ ਸੀ ਕਿ ਤੁਸੀਂ ਅਕਾਲ ਤਖਤ ਤੇ ਅਟੈਕ ਕਰ ਸਕਦੇ ਹੋ, ਕਿਉਂਕਿ ਉਹਦੇ ਵਿੱਚ ਇੱਕ ਇਹਨਾਂ ਦਾ ਹੀ ਬਣਾਇਆ ਹੋਇਆ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਕਾਲ ਤਖਤ ਦੇ ਅੰਦਰ ਮੌਜੂਦ ਸੀ। ਉਹਨਾਂ ਨੇ ਅਟੈਕ ਕਰਵਾਇਆ ਔਰ ਅਕਾਲ ਤਖਤ ਨੂੰ ਢਵਾ ਦਿੱਤਾ ਜਾਂਦਾ। ਪਰ ਮੇਨ ਮਕਸਦ ਗੱਲ ਇਹ ਅੱਜ ਦੀ ਵੀਡੀਓ ਦੇ ਵਿੱਚ ਉਸ ਬੰਦੇ ਦੀ ਹਾਲਤ ਕੀ ਹੈ ਇਹ ਤੁਸੀਂ ਆਪ ਸੁਣੋਗੇ ਕਿ ਅੱਜ ਉਸ ਪਰਿਵਾਰ ਦੇ ਨਾਲ ਕੀ ਹੋਇਆ ਜਿਹੜੇ ਵੱਡੇ ਅਫਸਰ ਯਾਨੀ ਕੁਲਦੀਪ ਸਿੰਘ ਬਰਾੜ ਨੇ ਪਹਿਲ ਦੇ ਆਧਾਰ ਤੇ ਬਹੁਤ ਵੱਡਾ ਹਮਲਾ ਕਰਵਾ ਦਿੱਤਾ ਸਾਡੇ ਗੁਰੂ ਸਾਹਿਬਾਨ ਦੇ ਦਰਬਾਰ ਦੇ ਉੱਤੇ। ਤਾਂ ਉਹੀ ਹਾਲਤ ਉਹਨਾਂ ਲੋਕਾਂ ਦੀ ਹੋਣ ਜਾ ਰਹੀ ਹੈ ਜਿਹੜੀ ਹਾਲਤ ਇਹਦੀ ਹੈ। ਕਿਹਨਾਂ ਲੋਕਾਂ ਦੀ? ਬਾਦਲਾਂ ਦੀ ਔਰ ਉਹਨਾਂ ਪੱਤਰਕਾਰਾਂ ਦੀ ਜਿਹੜੇ ਬਾਦਲਾਂ ਦੀ ਝੋਲੀ ਦੇ ਵਿੱਚ ਯਾਨੀ ਜੁੱਤੀ ਦੇ ਵਿੱਚ ਕਹਿ ਸਕਦੇ ਆ ਬਹਿ ਕੇ ਬੋਲਦੇ ਨੇ। ਕਿਉਂ? ਕਿਉਂਕਿ ਜਿਹੜੇ ਲੋਕ ਦੋਸ਼ੀ ਅਕਸਰ ਦੇ ਵਿੱਚ ਆਪਣੇ ਆਪ ਆਪਣੀ ਜ਼ਬਾਨ ਦੇ ਵਿੱਚੋਂ ਸਾਬਤ ਹੋ ਗਏ, ਉਹਨਾਂ ਨੇ ਮੰਨ ਲਿਆ ਕਿ ਅਸੀਂ ਦੋਸ਼ੀ ਹੈ, ਸਾਡੀਆਂ ਸਰਕਾਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਦੋਸ਼ ਅਸੀਂ ਕੀਤੇ ਨੇ, ਪਰ ਫਿਰ ਵੀ ਬਾਦਲਾਂ ਨੂੰ ਲਿਆਉਣ ਦੀ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਕਈ ਪੱਤਰਕਾਰਾਂ ਦੀ ਪੂਛ ਤੇ ਅੱਗ ਲੱਗੀ ਹੈ ਕਿ ਅਸੀਂ ਸਰਕਾਰ ਬਾਦਲਾਂ ਦੀ ਬਣਾ ਦਈਏ, ਚਾਹੇ ਝੂਠ ਬੋਲਣਾ ਪਵੇ, ਚਾਹੇ ਗੁਰੂ ਦਾ ਹੀ ਕਿਉਂ ਨਾ ਮਜ਼ਾਕ ਉਡਾਉਣਾ ਪਵੇ। ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਇੱਕ ਵੀਡੀਓ ਦਿਖਾਉਣ ਤੋਂ ਪਹਿਲਾਂ, ਜੇਕਰ ਵਾਕਈ ਇਹ ਗੱਲ ਸੱਚ ਨਾ ਹੋਈ ਤਾਂ ਤੁਸੀਂ ਜੋ ਮਰਜ਼ੀ ਲਿਖ ਦਿਓ। ਕਿਉਂ? ਕਿਉਂਕਿ ਤਿੰਨ ਸੌ ਅਠਾਈ ਸਰੂਪਾਂ ਦਾ ਇੱਕ ਮਾਮਲਾ ਚੱਲ ਰਿਹਾ ਪੰਜਾਬ ਦੇ ਵਿੱਚ। ਉਸ ਮਾਮਲੇ ਦੀ ਖਬਰ ਕਿਸੇ ਵੀ ਪੱਤਰਕਾਰ ਨੇ, ਬਾਦਲਾਂ ਦੇ ਪੱਤਰਕਾਰ ਜਿਹੜੇ ਖਾਸ ਕਰਕੇ ਮਨਿੰਦਰ ਸਿੱਧੂ ਵਰਗੇ, ਇਹਨਾਂ ਨੇ ਖਬਰ ਨਹੀਂ ਲਾਈ। ਸਿਰਫ ਤੇ ਸਿਰਫ ਮੁੱਖ ਮੰਤਰੀ ਦੇ ਖਿਲਾਫ ਔਰ ਬਾਦਲਾਂ ਦੇ ਹੱਕ ਦੇ ਵਿੱਚ ਖਬਰਾਂ ਲਾਈਆਂ। ਤਾਂ ਹੁਣ ਪਹਿਲਾਂ ਤੁਸੀਂ ਕੁਲਦੀਪ ਸਿੰਘ ਬਰਾੜ ਦਾ ਵੀਡੀਓ ਸੁਣ ਲਓ, ਉਹਦੇ ਨਾਲ ਹੋਇਆ ਕੀ ਹੈ, ਅੱਜ ਉਹਨਾਂ ਦਾ ਪਰਿਵਾਰ ਕਿਵੇਂ ਖਤਮ ਹੋ ਗਿਆ ਔਰ ਕੀ ਨੇ ਉਹ, ਕਿੱਥੇ ਨੇ, ਆਹ ਸੁਣ ਲਓ। ਉਸ ਤੋਂ ਬਾਅਦ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਾਂਗੇ, ਸੁਣੋ।
ਲਓ ਜੀ, ਇਹ ਹੈ ਜਨਰਲ ਕੁਲਦੀਪ ਸਿੰਘ ਬਰਾੜ। ਇਹ ਉਹ ਸ਼ਖਸ ਹੈ ਜਿਹਨੇ ਬੰਦੇ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਸਤੇ ਪਹਿਲ ਕਦਮੀ ਕੀਤੀ ਸੀ। ਕੀਤੀ ਦਾ ਫਲ ਕਿਵੇਂ ਭੁਗਤਣਾ ਪੈਂਦਾ, ਆਪਾਂ ਉਹ ਗੱਲ ਕਰਨ ਵਾਸਤੇ ਇਹ ਵੀਡੀਓ ਬਣਾ ਰਹੇ ਹਾਂ। ਜਿਵੇਂ ਚੁਰਾਸੀ ਚ ਭੀੜ ਨੇ ਸਿੱਖਾਂ ਦਾ ਕਤਲੇਆਮ ਕੀਤਾ ਸੀ, ਉਸੇ ਤਰ੍ਹਾਂ ਇਹਦਾ ਪੁੱਤ ਗੋਆ ਦੇ ਵਿੱਚ ਸੀਗਾ ਤੇ ਭੀੜ ਨੇ ਅੱਗ ਲਾ ਕੇ ਸਾੜਤਾ ਸੀ ਤੇ ਲਾਸ਼ ਸਮੁੰਦਰ 'ਚ ਸਿੱਟਤੀ ਸੀ। ਉਸ ਤੋਂ ਬਾਅਦ ਇਹਨਾਂ ਦੀ ਪਤਨੀ ਦੀ ਕੈਂਸਰ ਕਾਰਨ ਮੌਤ ਹੋ ਗਈ। ਇੱਕ ਇਹਦੀ ਬੇਟੀ ਜਿਹਨੇ ਕਾਲੇ ਨਾਲ ਭੱਜ ਕੇ ਵਿਆਹ ਕਰਾ ਲਿਆ ਸੀ ਤੇ ਕੁਝ ਸਮੇਂ ਬਾਅਦ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋ ਗਈ ਤੇ ਆਪ ਖੁਦ ਵੀ ਕੈਂਸਰ ਦਾ ਮਰੀਜ਼ ਹੈ। ਲੁਕ ਛਿਪ ਕੇ ਜਾਨ ਬਚਾ ਕੇ ਬਹੁਤ ਹੀ ਤਰਸਯੋਗ ਹਾਲਤ ਦੇ ਵਿੱਚ ਸਮਾਂ ਬਤੀਤ ਕਰ ਰਿਹਾ ਤੇ ਆਪਣੇ ਇਲਾਜ ਵਾਸਤੇ ਸਰਕਾਰ ਤੋਂ ਪੈਸਿਆਂ ਦੀ ਮੰਗ ਕੀਤੀ ਸੀ, ਸਰਕਾਰ ਨੇ ਮਨਾ ਕਰਤਾ ਪੈਸੇ ਦੇਣ ਤੋਂ। ਤੇ ਤੁਸੀਂ ਦੇਖੋ, ਇਹ ਕਮਾਈ ਸੀ ਇਹਨਾਂ ਦੀ ਜਿਹੜੀ ਇਹਨਾਂ ਨੇ ਭਾਰਤ ਮਾਂ ਦਾ ਸਪੂਤ ਬਣ ਕੇ ਕੀਤੀ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕੁਲਦੀਪ ਸਿੰਘ ਬਰਾੜ ਆਪਣੇ ਦੌਰ ਦੇ ਬਹੁਤ ਵੱਡੇ ਅਫਸਰ ਫੌਜ ਦੇ ਅੰਦਰ, ਉਹਨਾਂ ਨੇ ਦਰਬਾਰ ਸਾਹਿਬ ਤਾਂ ਢਵਾ ਦਿੱਤਾ। ਪਰ ਇੱਕ ਉਦਾਹਰਨ ਮੈਂ ਤੁਹਾਨੂੰ ਇਹਦੇ ਨਾਲ ਹੋਰ ਦੇਣ ਜਾ ਰਿਹਾ। ਕੱਲਾ ਕੁਲਦੀਪ ਸਿੰਘ ਬਰਾੜ ਹੀ ਨਹੀਂ, ਬਲਕਿ ਇੱਕ ਹੋਰ ਬੰਦੇ ਦੀ ਵੀਡੀਓ ਮੈਂ ਆਪਣੇ ਚੈਨਲ ਤੇ ਵੀ ਪਾਈ ਆ, ਵੈਸੇ ਤੁਸੀਂ ਸਾਰੇ ਹੀ ਜਾਣਦੇ ਹੋ। ਇੱਕ ਬੰਦੇ ਨੇ ਗੁਰੂ ਸਾਹਿਬ ਨੂੰ, ਯਾਨੀ ਗੁਰੂ ਗੋਬਿੰਦ ਸਿੰਘ ਨੂੰ, ਮਾਵਾਂ ਦੀਆਂ, ਭੈਣਾਂ ਦੀਆਂ, ਧੀਆਂ ਦੀਆਂ, ਖੁਦ ਗੁਰੂ ਗੋਬਿੰਦ ਸਿੰਘ ਨੂੰ ਗਾਲਾਂ ਕੱਢ ਦਿੱਤੀਆਂ ਗਈਆਂ ਆਪਣੇ ਹੀ ਪੰਜਾਬ ਦੇ ਵਿੱਚੋਂ। ਉਸ ਨੌਜਵਾਨ ਦੇ ਨਾਲ ਕੀ ਹੋਇਆ? ਉਸ ਨੌਜਵਾਨ ਦੇ ਉੱਤੇ ਇੱਕ ਸਿੰਘ ਨੇ ਐਸਾ ਹਮਲਾ ਕੀਤਾ, ਉਹਦੀ ਖੋਪੜੀ ਉਡਾ ਦਿੱਤੀ, ਯਾਨੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹ ਵੀ ਇੱਕ ਗੁਰੂ ਦਾ ਵਰਤਾਰਾ ਸੀ। ਦੋ ਚਾਰ ਦਿਨਾਂ ਦੇ ਅੰਦਰ ਅੰਦਰ ਇਹ ਸਾਰਾ ਮਾਮਲਾ ਨਿਪਟਾਇਆ ਗਿਆ ਸੀ। ਤਾਂ ਹੁਣ ਇੱਥੇ ਸਮਝ ਲੈਣਾ ਸਾਨੂੰ ਇਹ ਚਾਹੀਦਾ, ਸਾਡੇ ਪੰਜਾਬ ਦੇ ਜਿੰਨੇ ਵੀ ਲੀਡਰ ਨੇ, ਉਹ ਚਾਹੇ ਸੁਖਬੀਰ ਸਿੰਘ ਬਾਦਲ ਹੋਣ, ਚਰਨਜੀਤ ਸਿੰਘ ਚੰਨੀ ਹੋਵੇ, ਕਾਂਗਰਸ ਦਾ ਕੋਈ ਵੀ ਲੀਡਰ ਹੋਵੇ, ਇਹਨਾਂ ਸਾਰਿਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਗੁਰੂ ਦੇ ਨਾਲ ਮੱਥਾ ਲਾਉਣ ਦੀ ਗੱਲ ਔਰ ਉਹਦੇ ਉੱਤੇ ਸਿਆਸਤ ਕਰਨ ਦੀ ਗੱਲ ਸਭ ਤੋਂ ਵੱਡਾ ਅਹਿਮ ਰੋਲ ਸਿਆਸਤ ਦਾ। ਜਿਵੇਂ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਉੱਠਦਾ, ਸੁਖਬੀਰ ਸਿੰਘ ਬਾਦਲ ਰਾਜਾ ਡੇਰਾ ਸਾਹਿਬ ਦੇ ਵਿੱਚ ਜਾ ਵੜਦੇ ਨੇ। ਉੱਥੇ ਜਾ ਕੇ ਉਹਨਾਂ ਨੂੰ ਤਾਂ ਐਂ ਲੱਗਦਾ ਕਿ ਪਤਾ ਨਹੀਂ ਅਸੀਂ ਆਪਣੀ ਬਾਜੀ ਜਿੱਤਣ ਦੇ ਮਾਰੇ ਇੱਥੋਂ ਭਾਸ਼ਣ ਦੇ ਦਈਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕ ਖਿਲਾਫ ਹੋ ਜਾਣਗੇ। ਪਰ ਦਰਅਸਲ ਦੇ ਵਿੱਚ ਇਹ ਵਰਤਾਰਾ ਐਸਾ ਵਰਤਣਾ ਆਉਣ ਵਾਲੇ ਸਮੇਂ ਦੇ ਅੰਦਰ ਇਹ ਸਾਰਾ ਕੁਝ ਉਲਟਾ ਹੋ ਜਾਣਾ। ਜਿਹੜੇ ਵੀ ਬੰਦੇ ਨੇ ਗੁਰੂ ਦੇ ਨਾਲ ਮੱਥਾ ਲਾਇਆ ਨਾ, ਉਹਦਾ ਕੱਖ ਨਹੀਂ ਰਹਿਣ ਦਿੱਤਾ। ਐਸੇ ਕਰਕੇ ਲੋਕ ਬਾਦਲਾਂ ਦਾ ਮਜ਼ਾਕ ਵੀ ਉਡਾ ਰਹੇ ਨੇ। ਕਿਉਂ? ਕਿਉਂਕਿ ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਹੀ ਸੀ, ਕਹਿੰਦੀ ਜੇਕਰ ਬੇਅਦਬੀ ਅਸੀਂ ਕਰਵਾਈ ਹੋਵੇ ਜਾਂ ਅਸੀਂ ਕੁਝ ਵੀ ਕੀਤਾ ਹੋਵੇ, ਪਰ ਸਾਡੇ ਸਾਡੇ ਪਰਿਵਾਰ ਦਾ ਕੱਖ ਨਾ ਰਵੇ। ਪਰ ਅੱਜ ਹਾਲਤ ਕੀ ਹੈ, ਇਹ ਤਾਂ ਸੁਖਬੀਰ ਸਿੰਘ ਬਾਦਲ ਖੁਦ ਹੀ ਮੰਨ ਚੁੱਕੇ ਕਈ ਵੀਡੀਓ ਦੇ ਵਿੱਚ ਕਿ ਸਾਡੀ ਹਾਲਤ ਆ ਹੋ ਗਈ ਹੈ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਪਾਸੇ ਬੇਅਦਬੀਆਂ ਦੇ ਦੋਸ਼ੀ ਆਪਣੇ ਆਪ ਨੂੰ ਮੰਨਿਆ ਸੀ, ਅਕਾਲ ਤਖਤ ਤੇ ਮੰਨਿਆ, ਰਿਕਾਰਡ ਦੇ ਵਿੱਚ ਵੀਡੀਓ ਮੌਜੂਦ ਪਈਆਂ ਨੇ। ਔਰ ਐਸੇ ਹੀ ਪ੍ਰਕਾਰ ਜਿਹੜੇ ਪੱਤਰਕਾਰ, ਕਈ ਵਾਰ ਤੁਸੀਂ ਵੇਖਿਆ ਕੋਈ ਸ਼ਲਾਘਾਯੋਗ ਵੀ ਗੱਲ ਹੁੰਦੀ ਹੈ ਮੁੱਖ ਮੰਤਰੀ ਬਾਰੇ, ਉਹ ਪੱਤਰਕਾਰ ਖਬਰ ਨਹੀਂ ਲਾਉਂਦੇ, ਸਿਰਫ ਤੋਂ ਸਿਰਫ ਮੁੱਖ ਮੰਤਰੀ ਦੇ ਖਿਲਾਫ, ਬਾਦਲਾਂ ਦੇ ਹੱਕ ਵਿੱਚ, ਬਸ ਆਹ ਕੁਛ ਹੀ ਹੈ। ਪਰ ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ। ਇੱਕ ਉਹਨਾਂ ਨੇ ਖਬਰ ਲਾਈ ਹੈ ਕੱਲ, ਇੱਕ ਐਮਐਲਏ ਆ ਮਾਈਸਰ ਖਾਨੇ ਦਾ ਸੁਖਬੀਰ ਸਿੰਘ ਉਹਦਾ ਨਾਮ ਹੈ ਸ਼ਾਇਦ, ਇੱਕ ਹੈਗਾ ਜਰਨੈਲ ਸਿੰਘ, ਉਹ ਕੋਈ ਪ੍ਰਧਾਨ। ਇਹਨਾਂ ਦੋਵਾਂ ਤੇ ਉਹਨਾਂ ਨੇ ਖਬਰ ਲਾ ਦਿੱਤੀ, ਕਹਿੰਦੇ ਜੀ ਐਮਐਲਏ ਝਾੜੂ ਵਾਲਿਆਂ ਦੇ ਨੇ ਤੀਹ ਲੱਖ ਰੁਪਈਆ ਦੇ ਕੇ ਕਿਸੇ ਨੂੰ ਪ੍ਰਧਾਨਗੀ ਦਿੱਤੀ ਹੈ। ਹੁਣ ਤੁਸੀਂ ਇਹ ਖਬਰ ਲਾ ਦਿੱਤੀ, ਉਹ ਆਪਣੇ ਆਪ ਨੂੰ ਕਹਿੰਦੇ ਅਸੀਂ ਨਿਰਪੱਖ ਹਾਂ। ਕਾਹਦੇ ਨਿਰਪੱਖ ਹੋ? ਉਹ ਖਬਰ ਤਾਂ ਲਾ ਦਿੱਤੀ, ਚਲੋ ਠੀਕ ਆ ਬੰਦਾ ਮਾੜਾ ਹੈ, ਝਾੜੂ ਵਾਲਿਆਂ ਦਾ ਹੀ ਮਾੜਾ ਐਮਐਲਏ, ਪਰ ਜਿਹੜੇ ਬੰਦੇ ਨੇ ਤੀਹ ਲੱਖ ਦੇ ਕੇ ਪ੍ਰਧਾਨਗੀ ਲਈ ਆ ਉਹ ਚੰਗਾ, ਉਹਦੀ ਖਬਰ ਕਿਉਂ ਨਹੀਂ ਲਾਈ? ਜਾਂ ਤਾਂ ਉਹ ਅਕਾਲੀਆਂ ਦਾ ਜਾਂ ਉਹ ਕਾਂਗਰਸ ਦਾ, ਇਹਦੇ ਵਿੱਚ ਆਹ ਮਾਮਲੇ ਹੁੰਦੇ ਨੇ। ਐਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਹ ਖਬਰ ਦਿਖਾਈ ਜਾਂਦੀ ਹੈ ਜਿਹੜੀ ਕਿ ਹੁੰਦੀ ਨਹੀਂ, ਸੱਚ ਕਦੇ ਨਹੀਂ ਕੋਈ ਦਿਖਾਉਂਦਾ। ਹੁਣ ਬਾਦਲਾਂ ਦੇ ਪੱਤਰਕਾਰ ਕੌਣ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਔਰ ਜਿਹਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਨੇ ਸਭ ਤੋਂ ਜ਼ਿਆਦਾ ਜ਼ੁਲਮ ਕੀਤਾ, ਸਿੱਖਾਂ ਦੀ ਨਸਲ ਕਸ਼ੀ ਕਰਨੇ ਦੀ ਕੋਸ਼ਿਸ਼ ਕੀਤੀ ਗਈ, ਸ੍ਰੀ ਹੰਦਰ ਸ੍ਰੀ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਗਿਆ ਔਰ ਉਸ ਹਮਲੇ ਦੇ ਵਿੱਚ ਜਿਹਨੇ ਸਭ ਤੋਂ ਪਹਿਲੇ ਪਹਿਲ ਕੀਤੀ ਕੁਲਦੀਪ ਸਿੰਘ ਬਰਾੜ। ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਹੁਣ ਕਿਹਨਾਂ ਹਾਲਾਂ ਦੇ ਵਿੱਚ ਕੈਂਸਰ ਦਾ ਮਰੀਜ਼ ਹੋ ਗਿਆ, ਔਲਾਦ ਜਿਹੜੀ ਹੈ ਉਹ ਅੱਖਾਂ ਦੇ ਸਾਹਮਣੇ ਚਲੀ ਗਈ, ਬੀਵੀ ਚਲੀ ਗਈ, ਘਰ ਬਰਬਾਦ ਹੋ ਗਿਆ। ਜਿਹੜੇ ਹਰਾਮ ਦਾ ਪੈਸਾ ਇਕੱਠਾ ਕੀਤਾ ਸੀ ਉਹ ਸਭ ਪਾਣੀ ਤਰ੍ਹਾਂ ਬਹਿ ਗਿਆ ਤੇ ਹੁਣ ਆਪਣੇ ਇਲਾਜ ਜੋਗੇ ਵੀ ਪੈਸੇ ਨਹੀਂ ਸੀਗੇ। ਹਕੂਮਤ ਅੱਗੇ ਅਪੀਲ ਕੀਤੀ, ਹਕੂਮਤ ਨੇ ਵੀ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਜਿਹੜਾ ਵੀ ਗੁਰੂ ਸਾਹਿਬਾਨ ਦਾ ਜਾਂ ਜਿਹੜਾ ਹੈ ਕਿ ਗੁਰਦੁਆਰੇ ਹੈ, ਉਹਨਾਂ ਦਾ ਬੁਰਾ ਸੋਚਦਾ ਹੈ, ਉਹਦਾ ਇਹੀ ਅੰਜਾਮ ਹੁੰਦਾ ਹੈ ਜਿਹੜਾ ਕਿ ਹੁਣ ਇਸ ਟਾਈਮ ਕੁਲਦੀਪ ਸਿੰਘ ਬਰਾੜ ਦਾ ਹੋਇਆ। ਉਸ ਟਾਈਮ ਤਾਕਤ ਦੇ ਨਸ਼ੇ ਦੇ ਵਿੱਚ ਸੀਗਾ, ਜ਼ੋਰ ਦੇ ਨਸ਼ੇ ਦੇ ਵਿੱਚ ਸੀਗਾ, ਇਸ ਲਈ ਹਕੀਕਤ ਜਿਹੜੀ ਸੀਗੀ, ਸੱਚਾਈ ਜਿਹੜੀ ਸੀ, ਉਹਨੂੰ ਨਜ਼ਰ ਨਹੀਂ ਸੀ ਆਉਣ ਦਈ ਸੀ। ਲੇਕਿਨ ਇਹ ਤਾਕਤ, ਇਹ ਜਵਾਨੀ, ਇਹ ਜ਼ੋਰ ਰੱਬ ਸਦਾ ਨਹੀਂ ਦੇ ਰੱਖਦਾ, ਬਲਕਿ ਜਿਹੜਾ ਜ਼ੁਲਮ ਕਰਦਾ ਹੈ ਨਾ, ਉਹਦਾ ਅੰਜਾਮ ਬਹੁਤ ਭਿਆਨਕ ਹੁੰਦਾ ਹੈ। ਔਰ ਇਹ ਇੱਕ ਵਾਕਿਆ ਨਹੀਂ, ਜਿੰਨੇ ਜਿੰਨੇ ਵੀ ਇਸ ਤਰ੍ਹਾਂ ਕੀਤਾ ਹੈ, ਉਹਦਾ ਅੰਜਾਮ ਇਹੀ ਹੋਇਆ। ਤੇ ਹੁਣ ਵੀ ਜਿਹੜੇ ਬਾਕੀ ਹੈ, ਉਹਨਾਂ ਵਾਸਤੇ ਇਬਰਤ ਹੈ ਕਿ ਉਹ ਸਬਕ ਹਾਸਲ ਕਰਨ, ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਨਾ ਖੇਲਣ, ਲੋਕਾਂ ਤੇ ਬੇਜਾ ਜ਼ੁਲਮ ਨਾ ਕਰਨ, ਨਾਹੱਕ ਨਾ ਖਾਣ। ਜੇ ਆਪਣੀ ਹੁਣ ਦੀ ਜ਼ਿੰਦਗੀ ਤੇ ਜਿਹੜੀ ਆਖਰ ਦੀ ਜ਼ਿੰਦਗੀ, ਉਹਨੂੰ ਬਿਹਤਰ ਬਣਾਉਣਾ। ਬਾਕੀ ਵੀਰੋ, ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।